ਬੱਚਾ, ਤੇਰਾ ਘਰ ਵਾਲਾ ਕਿੱਥੇ ਗਿਆ ਏ?
ਮੇਰਾ ਘਰ ਵਾਲਾ?
ਹਾਂਜੀ।
ਉਹ ਤਾਂ ਪਾਗਲ ਹੈ ਬਾਬਾ ਜੀ।
ਕਿਉਂ, ਪਾਗਲ ਕਿਉਂ ਹੋਇਆ?
ਤੁਹਾਨੂੰ ਕਿੱਥੋਂ ਮਿਲ ਗਿਆ ਉਹ?
ਅੱਜ ਸਵੇਰੇ ਮਿਲਿਆ ਸੀ, ਕਹਿੰਦਾ ਸੀ ਬਾਬਾ ਜੀ ਘਰੇ ਲੰਗਰ ਛਕ ਕੇ ਜਾਇਓ।
ਉਹ ਤਾਂ ਪਾਗਲ ਹੈ ਬਾਬਾ ਜੀ, ਉਹ ਤਾਂ ਘਰੇ ਆਏ ਬੰਦੇ ਨੂੰ ਰੱਸੀ ਨਾਲ ਬੰਨ੍ਹ ਕੇ ਡੰਡੇ ਨਾਲ ਕੁੱਟਦਾ ਹੈ।
ਹੈਂ?
ਆਹੋ।
ਐਡਾ ਬੰਦਾ ਮਾੜਾ ਹੈ?
ਆਹੋ ਬਾਬਾ ਜੀ, ਉਹ ਤਾਂ ਐਂ ਕਰਦਾ ਹੈ। ਉਹ ਪਹਿਲਾਂ ਘਰੇ ਬੰਦੇ ਨੂੰ ਬੁਲਾਉਂਦਾ ਹੈ, ਫਿਰ ਉਹਨੂੰ ਰੱਸੀ ਨਾਲ ਬੰਨ੍ਹਦਾ ਹੈ, ਫਿਰ ਉਹਨੂੰ ਡੰਡਿਆਂ ਨਾਲ ਕੁੱਟਦਾ ਹੈ। ਜੇ ਏਦੋਂ ਵੀ ਗੱਲ ਨਹੀਂ ਬਣਦੀ ਨਾ, ਸਾਹਮਣੇ ਪਈ ਤੂੜੀ 'ਚ ਵੀ ਦੱਬ ਦਿੰਦਾ ਹੈ। ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ ਹਾਂ।
ਤਾਂ ਪਾਣੀ ਚਾਹ ਪਿਆ ਦੇ ਚੱਲ। ਬੱਚਾ।
ਹਾਂਜੀ ਬਾਬਾ ਜੀ।
ਜਿਵੇਂ ਇਹ ਕਹਿ ਕੇ ਗਈ ਆ, ਐਡਾ ਮਾੜਾ ਹੋ ਸਕਦਾ ਬੰਦਾ? ਕਹੀ ਨਾ ਬੰਨ ਕੇ ਮਾਰਦਾ।
ਬਾਬਾ ਜੀ, ਮੇਰੇ ਘਰ ਵਾਲੇ ਨੇ ਕਿਹਾ ਹੋ ਵੀ ਸਕਦਾ।
ਅੱਛਾ।
ਜੇ ਇੰਨਾ ਖਤਰਨਾਕ ਬੰਦਾ, ਆਪਾਂ ਤਾਂ ਆਪਣਾ ਬਚਾਅ ਰੱਖਣਾ ਹੀ ਪਊਗਾ ਨਾ।
ਚਲੋ।
ਇਹ ਲਓ ਬਾਬਾ ਜੀ ਪਾਣੀ।
ਨਾਇਕ ਨਹੀਂ ਖਲ ਨਾਇਕ ਹੂੰ।
ਉਹ ਬਾਬਾ ਜੀ, ਪਾਣੀ ਤਾਂ ਪੀ ਕੇ ਜਾਓ।
ਕੀ ਹੋਇਆ ਇਹਨਾਂ ਨੂੰ?
ਪਤਾ ਨਹੀਂ ਜੀ ਕੀ ਹੋ ਗਿਆ।
ਇਹ ਕਿਵੇਂ ਭੱਜੇ ਗਏ? ਦੇਖ ਤੇ ਤੂੰ ਕੁਛ ਕਹੇ?
ਚੰਗੇ ਭਲੇ ਬੈਠੇ ਸੀ, ਮੈਂ ਪਾਣੀ ਪੁੱਛਿਆ, ਤੁਹਾਨੂੰ ਆਂਦਾ ਦੇਖਿਆ ਤਾਂ ਭੱਜ ਗਏ।
ਚਾਹ ਚੂਹ ਪਿਲਾਈ ਨਹੀਂ?
ਕਾਹਨੂੰ, ਪਾਣੀ ਸੁੱਟ ਕੇ ਚਲੇ ਗਏ।
ਮੈਨੂੰ ਦੇਖ ਕੇ ਭੱਜੇ ਆ?
ਆਹੋ।
ਕੀ ਮੇਰੀ ਸ਼ਕਲ ਤੇ ਕੀ ਲਿਖਿਆ?
ਖਬਰਾਂ ਜਾਣਾ ਮਾੜਾ ਜਿਹਾ ਪਿੱਛੇ ਦੇਖਣਾ।
ਮੈਂ ਮੌਤ ਆ? ਯਮਰਾਜ ਆ ਮੈਂ? ਮੈਂ ਦੇਖ ਕੇ ਆਨਾ, ਮੈਂ ਤਾਂ ਆਪ ਦੇਖ ਕੇ ਹੀ ਭੱਜ ਗਏ। ਪਤਾ ਨਹੀਂ ਯਮਰਾਜ ਲਿਖਿਆ।
ਬੱਚਾ ਬਚ ਗਿਆ।
ਬਾਬੇ ਰੁਕੋ ਜੋ ਜੀ, ਬਾਬੇ ਰੁਕ ਜਾਓ, ਮੇਰੀ ਧੋਤੀ ਖੁੱਲ ਗਈ।
ਕੀ ਹੋ ਗਿਆ? ਕੀ ਹੋ ਗਿਆ? ਓਹੋ, ਆ ਜਾ ਉੱਥੇ ਬਹਿ ਜਾ ਕੇ।
ਆ ਗਿਆ ਬਾਬੇ।
ਆ ਜਾ, ਚੱਲ ਇੱਥੇ ਮੰਜਾ ਹੈਗਾ, ਬਹਿ ਜਾ, ਆ ਜਾ।
ਓਹੋ।
ਧੋਤੀ ਬੰਨ ਲਾ ਕੇ ਚੰਗੀ ਤਰ੍ਹਾਂ। ਬਚ ਗਏ। ਹਾਏ, ਬਾਕੀ ਇੱਕ ਪੱਤਾ ਬੰਦਾ ਸੀ ਬੱਚੇ।
ਹਾਂ।
ਮਾਰ ਦਿੰਦਾ ਆਪਾਂ ਨੂੰ ਅੱਜ।
ਬਾਬਾ ਜੀ, ਬਸ ਬਾਬਾ ਜੀ ਨੇ ਬਚਾਇਆ।
ਹੋਏ ਹੋਏ, ਦੁਨੀਆ ਕਿਹੋ ਜੀ ਮਾੜੀ ਹੋਈ ਪਈ ਆ।
ਹਾਂ, ਸਾਧੂ ਸੰਤਾਂ ਨੂੰ ਵੀ ਨਹੀਂ ਛੱਡ ਰਹੇ।
ਓਏ ਅਸੀਂ ਤਾਂ ਕੁਝ ਖਾਣ ਪੀਣ ਹੀ ਗਏ ਸੀ, ਅਸੀਂ ਕਿਹੜਾ ਕੁਝ ਲੁੱਟਣ ਗਏ ਸੀ ਯਾਰ।
ਹਾਂ, ਬਸ ਬਾਬਾ ਜੀ।
ਇੰਨੀ ਮਾੜੀ ਦੁਨੀਆ। ਹੇ ਰੱਬਾ, ਬਚਾ ਲਿਆ। ਇੰਨਾ ਮਾੜਾ ਦੁਨੀਆ ਵਾਲਾ। ਹਾਏ ਹਾਏ ਹਾਏ।
ਆ ਬੈਠੇ ਆ ਬਾਬੇ ਯਾਰ, ਕੀ
ਬਾਬਾ ਜੀ, ਆਪਣੀ ਜਾਨ ਬਚ ਗਈ।
ਹਾਂ।
ਬੈਠੇ ਆਪਣੇ ਕੀ ਕਰੀ ਜਾਂਦੇ ਮੈਂ ਲੱਭਦਾ।
ਆਪਾਂ ਵੱਡੇ ਜਾਂਦੇ।
ਅੱਜ ਤਾਂ ਮਾਰੇ ਦਿੱਤੇ ਸੀਗੇ।
ਓ ਬਾਬਾ, ਉਹ ਮੈਂ ਤਾਂ ਕਿਉਂ ਮਾਰਦਾ ਯਾਰ ਤੈਨੂੰ?
ਉਹ ਨਾ ਮਾਰੀ। ਗਲਤੀ ਹੋ ਗਈ।
ਯਾਰ ਕੀ ਗੱਲ ਨਹੀਂ ਹੋਇਆ ਕਿ ਤੂੰ ਭੱਜੇ ਕਿਉਂ ਆਏ ਯਾਰ?
ਉਹ ਤੇਰੀ ਘਰ ਵਾਲੀ ਨੇ ਦੱਸਤਾ।
ਮੈਂ ਤਾਂ ਤੈਨੂੰ ਚਾਹ ਪਾਣੀ ਵਾਸਤੇ ਬੁਲਾਇਆ, ਰੋਟੀ ਵਾਸਤੇ।
ਉਹ
ਮੈਂ ਪਾਗਲ ਹੋ ਦੌੜ ਦੌੜ ਲੱਭ ਲੱਭ ਕੇ। ਨਹੀਂ ਕੀ ਹੋਇਆ? ਆ ਕੀ ਹੈ ਬਾਬਾ?
ਤੇਰੀ ਘਰ ਵਾਲੀ ਨੇ ਸਾਨੂੰ ਦੱਸਤਾ ਸਾਰਾ ਕੁਝ।
ਕੀ ਦੱਸਤਾ?
ਇਹੀ ਕੀ ਰੱਸੇ ਨਾਲ ਬੰਨ ਕੇ ਕੁੱਟਦਾ।
ਕੀ ਇਹੀ
ਨਹੀਂ ਬੱਚਾ, ਅਸੀਂ ਦੁਬਾਰਾ ਤੇਰੇ ਕੋਲ ਕਦੇ ਨਹੀਂ ਆਉਂਦੇ।
ਕਦੇ ਨਹੀਂ ਆਵਾਂਗੇ ਸਾਨੂੰ ਮਾਰ।
ਤੁਹਾਡਾ ਦਿਮਾਗ ਖਰਾਬ ਆ ਬਾਬਾ। ਉਹ ਬਾਬਾ ਕਹੀ ਤਾਂ ਮੈਂ ਖੇਤਾਂ 'ਚ ਵੱਟ ਪਾਣ ਗਿਆ ਸੀ, ਰੱਸਾ ਉੱਥੇ ਪੀਂਘ ਪਾਣੀ ਸੀ ਮੋਟਰ।
ਉਹ ਤੁਹਾਡੀ ਘਰ ਵਾਲੀ।